ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਵਿਜੀਲੈਂਸ ਦੇ ਅਧਿਕਾਰੀਆਂ ਨੇ ਕਿੱਲ ਠੋਕ ਦਿੱਤੇ ਨੇ Bikram Singh Majithia ਦੇ ਕੇਸ ਵਿੱਚ। ਜੇਕਰ ਗੱਲ ਕਰੀਏ, ਜਿਹੜੇ Bikram Singh Majithia ਸੋਚਦੇ ਸੀ ਕਿ ਮੈਨੂੰ ਸ਼ਾਇਦ ਜ਼ਮਾਨਤ ਮਿਲ ਜਾਏਗੀ ਤੇ ਮੈਂ ਜ਼ਮਾਨਤ ਤੇ ਬਾਹਰ ਆ ਜਾਵਾਂਗਾ, ਲੇਕਿਨ ਹੁਣ ਜਿਹੜੇ ਵਿਜੀਲੈਂਸ ਵੱਲੋਂ ਵੱਡੇ ਕਿੱਲ ਠੋਕੇ ਗਏ ਨੇ Bikram Singh Majithia ਦੇ ਕੇਸ ਦੇ ਵਿੱਚ, ਤਾਂ ਹੁਣ Bikram Singh Majithia ਦਾ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਮੁਸ਼ਕਿਲ ਤਾਂ ਬਹੁਤ ਦੂਰ ਦੀ ਗੱਲ ਹੈ, ਨਾ ਮੁਮਕਿਨ ਸੋਚਣ ਤੋਂ ਪਰੇ ਹੀ ਹੋ ਗਿਆ ਹੈ, ਕਿਉਂਕਿ ਜਿਸ ਤਰੀਕੇ ਨਾਲ ਕੱਲ ਵੱਡੇ ਸਬੂਤ ਪੇਸ਼ ਕੀਤੇ ਗਏ, ਜਿਹੜੇ ਚਾਲੀ ਹਜ਼ਾਰ ਪੰਨਿਆਂ ਦੇ ਕਰੀਬ ਜਿਹੜੇ ਵੱਡੇ ਸਬੂਤ ਵਿਜੀਲੈਂਸ ਨੇ ਪੇਸ਼ ਕਰ ਦਿੱਤੇ ਨੇ, ਉਸ ਤਰੀਕੇ ਦੇ ਨਾਲ ਚੱਲੀਏ ਤਾਂ Bikram Singh Majithia ਦਾ ਕੇਸ ਹੁਣ ਜਿਹੜਾ Bikram Singh Majithia ਦੇ ਹੱਕ ਦੇ ਵਿੱਚ ਬੋਲਦਾ ਨਹੀਂ ਦਿਖਾਈ ਦੇ ਰਿਹਾ। ਜਦੋਂ ਪੱਚੀ ਜੂਨ ਨੂੰ ਗਏ ਸੀ ਵਿਜੀਲੈਂਸ ਅਧਿਕਾਰੀ ਗ੍ਰਿਫਤਾਰ ਕਰਨ ਲਈ, ਤਾਂ Bikram Singh Majithia ਨੇ ਬੜੀਆਂ ਠਾਠਾਂ ਮਾਰੀਆਂ ਕਿ ਸਾਡੀ ਸਰਕਾਰ ਆ ਲੈਣ ਦਿਓ, ਤੁਹਾਨੂੰ ਅਸੀਂ ਦੱਸਾਂਗੇ। ਲੇਕਿਨ ਹੁਣ Bikram Singh Majithia ਦੇ ਖਿਲਾਫ ਵੱਡਾ ਮਾਮਲਾ ਦਰਜ ਹੋ ਗਿਆ ਹੈ, ਜਿਹਦੇ ਵਿੱਚ Bikram Singh Majithia, ਉਹਨਾਂ ਦੀ ਧਰਮ ਪਤਨੀ, ਜੇਕਰ ਗੱਲ ਕਰੀਏ ਤਾਂ ਬਿਕਰਮ ਸਿੰਘ ਦੇ ਪਿਤਾ ਜਿਹੜੇ ਨੇ ਸਤਿਆਜੀਤ, ਤੇ ਦੂਸਰੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੱਕ ਵੀ ਫਸਦੇ ਦਿਖਾਈ ਦੇ ਰਹੇ ਨੇ, ਕਿਉਂਕਿ ਦੋ ਸੌ ਕਰੀਬ ਲੋਕਾਂ ਨੇ ਜਿਹੜੀ ਹੈ ਬਿਆਨ ਦੇ ਦਿੱਤੇ ਗਏ ਨੇ, ਜਿੱਥੇ Bikram Singh Majithia ਦੇ ਆਪਦੇ ਵਕੀਲ ਵੀ ਜਿਹੜਾ ਇਹ ਕੇਸ ਨੂੰ ਹੁਣ ਛੱਡਣ ਤੇ ਮਜਬੂਰ ਹੋ ਗਏ ਨੇ, ਕਿਉਂਕਿ ਇੰਨੇ ਸਬੂਤ ਇਕੱਠੇ ਕਰ ਲਏ ਗਏ ਨੇ ਕਿ ਜਿਹੜੇ ਉਹਨਾਂ ਦੇ ਆਪਦੇ ਜਿਹੜੇ Bikram Singh Majithia ਦੇ ਵਕੀਲ ਨੇ ਤਰਨਪ੍ਰੀਤ ਸੋਧੀ, ਦੂਸਰੇ ਪਾਸੇ ਅਰਸ਼ਦੀਪ ਕਲੇਰ, ਉਹਨਾਂ ਵੱਲੋਂ ਵੀ ਹੱਥ ਖੜੇ ਕਰ ਦਿੱਤੇ ਗਏ ਨੇ, ਕਿਉਂਕਿ Bikram Singh Majithia ਦੇ ਖਿਲਾਫ ਜਿਹੜੇ ਸਬੂਤ ਵਿਜੀਲੈਂਸ ਨੇ ਪੇਸ਼ ਕੀਤੇ ਨੇ, ਉਹਦੇ ਵਿੱਚ ਵੱਡੇ ਜਿਹੜੇ ਨੇ ਪਾਰਟੀ ਦੇ ਆਗੂ, ਭਾਵੇਂ ਉਹ ਬੀਜੇਪੀ ਹੋਵੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਉਹਨਾਂ ਦੇ ਵੀ ਜਿਹੜੇ ਉਹਨਾਂ ਦੇ ਵੀ ਜਿਹੜੀਆਂ ਨੇ ਮੂੰਹ ਦੀਆਂ ਜ਼ਬਾਨੀ ਗੱਲਾਂ ਸਾਹਮਣੇ ਆ ਰਹੀਆਂ ਨੇ। ਜਿੱਥੇ ਜਦੋਂ ਸਰਕਾਰ ਸੀਗੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜਦੋਂ Bikram Singh Majithia ਦਾ ਪਹਿਲਾ ਰੂਪ ਸੀ, ਤਾਂ ਸੌ ਗੱਜ ਦੇ ਵਿੱਚ ਉਹਨਾਂ ਕੋਲ ਮਕਾਨ ਸੀ। ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਚੱਲੀ ਕਿ Bikram Singh Majithia ਦੇ ਕੋਲ ਕਰੋੜਾਂ ਅਰਬਾਂ ਦੇ ਵਿੱਚ ਜਾਇਦਾਦ ਆ ਗਈ। ਜੇਕਰ ਗੱਲ ਕਰੀਏ ਤਾਂ ਹੁਣ Bikram Singh Majithia ਨੂੰ ਉਹਦਾ ਜਵਾਬ ਦੇਣਾ ਪਵੇਗਾ, ਜਿਹੜੇ ਵੱਡੇ ਸਬੂਤ ਵਿਜੀਲੈਂਸ ਵੱਲੋਂ ਪੇਸ਼ ਕਰ ਦਿੱਤੇ ਗਏ ਨੇ, ਜਿਹਦੇ ਵਿੱਚ ਚੱਲਦਿਆਂ Bikram Singh Majithia ਦੀ ਧਰਮ ਪਤਨੀ ਉੱਤੇ ਵੀ ਜਿਹੜਾ ਹੈ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਹੁਣ ਬਿਕਰਮ ਸਿੰਘ ਨੂੰ ਆਪਦੇ ਸਣੇ ਸਮੇਤ ਵੱਡੇ ਵੱਡੇ ਲੰਮੇ ਸਮੇਂ ਵਾਸਤੇ ਜਿਹੜਾ ਹੈ ਜੇਲ੍ਹ ਦੇ ਵਿੱਚ ਜਾਣਾ ਪਵੇਗਾ, ਜਿਹਦੇ ਚੱਲਦਿਆਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਬਿਕਰਮ ਨੇ ਚਾਹੇ ਨਸ਼ਾ ਬੜਾ ਵੇਚ ਲਿਆ ਹੈ। ਜਦੋਂ ਪਹਿਲਾਂ ਜਦੋਂ ਇਹਨੇ ਨਸ਼ਾ ਵੇਚਣਾ ਸ਼ੁਰੂ ਕੀਤਾ ਸੀ, ਜੇਕਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ ਹੁੰਦਾ ਸੀ ਤੇ ਸੱਤਾ ਪਿੰਨੀ ਵਰਗਿਆਂ ਦਾ ਜਿਹੜਾ ਹੈ ਪਰਮਿਸ਼ਨ ਲੈਣੀ ਪੈਂਦੀ ਸੀ, ਉਹਨਾਂ ਦੀ ਆਗਿਆ ਲੈਣੀ ਪੈਂਦੀ ਸੀ, ਲੇਕਿਨ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਮੇਰੀ ਆਗਿਆ ਲੈਣੀ ਪਵੇਗੀ। ਮੇਰੀ ਕੀ, ਉਹ ਕਹਿੰਦੇ ਮਿਲਣ ਹੀ ਨਹੀਂ ਦਿੱਤਾ ਜਾਣਾ, ਜਿਹਦੇ ਚੱਲਦਿਆਂ ਹੁਣ ਬਿਕਰਮ ਸਿੰਘ ਮਜੀਠੀਆ ਆਪਦੇ ਵੱਡੇ ਸਬੂਤਾਂ ਦੇ ਘੇਰੇ 'ਚ ਆ ਗਿਆ ਤੇ ਉਹਦਾ ਦੰਦਲ ਪੈ ਗਈ ਹੈ, ਸਾਹ ਸੁੱਕ ਗਏ ਨੇ, ਆਪ ਬੇਹੋਸ਼ ਹੋ ਗਏ ਨੇ ਬਿਕਰਮ ਸਿੰਘ ਮਜੀਠੀਆ, ਕਿਉਂਕਿ ਐਡੀ ਵੱਡੀ ਕਾਰਵਾਈ ਕਿਵੇਂ ਹੋ ਸਕਦੀ ਸੀ ਬਿਕਰਮ ਸਿੰਘ ਮਜੀਠੀਆ ਤੇ, ਉਹਨਾਂ ਨੇ ਸੋਚਿਆ ਤੱਕ ਨਹੀਂ ਸੀ। ਲੇਕਿਨ ਹੁਣ ਬਿਕਰਮ ਸਿੰਘ ਮਜੀਠੀਆ ਬੱਝੇ ਹੱਥ ਨਹੀਂ ਬਾਹਰ ਆ ਸਕਦਾ, ਕਿਉਂਕਿ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਉਹਦੇ ਵਿੱਚ ਹੁਣ ਵੱਡੇ ਵੱਡੇ ਸਬੂਤ, ਦੋ ਸੌ ਦੇ ਕਰੀਬ ਲੋਕਾਂ ਦਾ ਬਿਆਨ ਵੀ ਸ਼ਾਮਲ ਕਰ ਲਿਆ ਗਿਆ ਹੈ। ਜੇਕਰ ਗੱਲ ਗੱਲ ਵੇਖੀ ਜਾਵੇ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦਾ ਕੇਸ ਬਿਕਰਮ ਸਿੰਘ ਮਜੀਠੀਆ ਵੱਲੋਂ ਡਾਵਾਂਡੋਲ ਹੋ ਗਿਆ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵਾਰ-ਵਾਰ ਕਿਹਾ ਜਾਂਦਾ ਸੀ ਕਿ ਤੁਹਾਡੇ ਕੋਲ ਟੋਕਰਾਂ ਦਾ ਸਬੂਤ, ਜੇ ਟੋਕਰਾ ਭਰਿਆ ਪਿਆ ਸਬੂਤਾਂ ਦਾ, ਉਹਨਾਂ ਨੂੰ ਪੇਸ਼ ਕਰੋ। ਲੇਕਿਨ ਇੱਕਦਮ ਹੀ ਜਦੋਂ ਅਦਾਲਤ ਦੇ ਵਿੱਚ ਵੱਡੇ ਕੇ ਵੱਡੇ ਜਿਹੜੇ ਨੇ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਚਾਲੀ ਹਜ਼ਾਰ ਦੇ ਕਰੀਬ ਜਿਹੜੇ ਵਰਕੇ ਭਰੇ ਪਏ ਨੇ, ਪੰਨੇ ਭਰੇ ਪਏ ਨੇ, ਜਿਨ੍ਹਾਂ ਪੰਨਿਆਂ ਉੱਤੇ ਵੱਡੇ ਵੱਡੇ ਸਬੂਤ ਪੇਸ਼ ਕੀਤੇ ਨੇ, ਜਿਹਦੇ ਚੱਲਦਿਆਂ ਬਿਕਰਮ ਸਿੰਘ ਦੀ ਮਾਤਾ ਜੀ, ਉਹਨਾਂ ਦੇ ਪਿਤਾ ਜਿਹੜੇ ਸਤਿਆਜੀਤ ਨੇ ਤੇ ਦੂਸਰੇ ਪਾਸੇ ਗੱਲ ਕਰੀ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਉੱਤੇ ਵੀ ਵੱਡੇ ਚਾਰਜ ਸ਼ੀਟ ਲੱਗੇਗੀ। ਤੇ ਉਹਦੇ ਨਾਲ ਚੱਲਦਿਆਂ ਚੱਲਦਿਆਂ ਜਿਹੜੇ ਜਿਹੜੇ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਆਪਣੇ ਆਪ ਨੂੰ ਜਰਨੈਲ ਕਹਿਣ ਵਾਲੇ ਸੁਖਬੀਰ ਸਿੰਘ ਬਾਦਲ ਵੀ ਫਸਣਗੇ। ਜਿਹੜੇ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਕਿ ਬਸ ਬਿਕਰਮ ਸਿੰਘ ਮਜੀਠੀਆ ਨੇ ਤੇ ਕੋਈ ਬਿਆਨ ਵੀ ਨਹੀਂ ਦਿੰਦੇ ਨਜ਼ਰ ਆਏ, ਨਾ ਉਹ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਦੇ ਨਜ਼ਰ ਆਏ, ਚਾਹੇ ਉਹ ਜਿੰਨੇ ਮਰਜ਼ੀ ਚੁੱਪ ਬੈਠੇ ਸੀ, ਲੇਕਿਨ ਹੁਣ ਵੱਡੇ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਜਿਹਦੇ ਚੱਲਦਿਆਂ ਲੰਮੇ ਸਮੇਂ ਦੀ ਜਿਹੜੀ ਹੈ ਸਜ਼ਾ ਭੁਗਤਣੀ ਪਏਗੀ ਬਿਕਰਮ ਮਜੀਠੀਆ ਨੂੰ, ਉਹਦੇ ਪਰਿਵਾਰ ਨੂੰ ਤੇ ਉਹਦੇ ਜਿਹੜੇ ਆਪਦੇ ਸਾਥੀ ਨੇ। ਧੰਨਵਾਦ।